ਆਪੋਰ ਵਾਲਿਓ ਜਦੋਂ ਵੀ ਤੁਹਾਡੇ ਕੋਲੇ ਆਇਆ ਤੁਸੀਂ ਪਿਆਰ ਵਾਲੇ ਪਾਸਿਓ ਕੋਈ ਕਮੀ ਨਹੀਂ ਛੱਡੀ ਜਦੋਂ ਵੀ ਤੁਹਾਡੇ ਕੋਲ ਕੋਈ ਆਵਾਜ਼ ਮਾਰੀ ਹੈ ਤੁਹਾਨੂੰ ਤਾਂ ਤੁਸੀਂ ਪੈਰ ਜੁੱਤੀ ਨਹੀਂ ਪਾਈ ਤੁਸੀਂ ਪਿਆਰ ਦੇਣ ਵਾਸਤੇ ਸਾਥ ਦੇਣ ਵਾਸਤੇ ਹਮੇਸ਼ਾਗੇ ਰਹੇ ਹੋ ਇਸ ਗੱਲ 'ਚ ਮੈਂ ਤੁਹਾਡਾ ਧੰਨਵਾਦ ਕਰਦਾ ਇਸ ਗਲਤ ਮੈਂ ਤੁਹਾਡਾ ਰਿਣੀ ਆ ਲੋਕਾਂ ਲਈ ਹੋਊਗਾ ਬੋਰ ਟੇਲ ਮੈਂ ਜੇ ਇਧਰਲੇ ਪਾਸੇ ਸੋਚਾਂ ਤਾਂ ਬੋਰ ਪਹਿਲਾਂ ਵੀ ਐ ਅਬੋਰ ਪਹਿਲਾ ਕਸਬਾ ਚੰਡੀਗੜ੍ਹ ਵਾਲੇ ਪਾਸੋਂ ਨਾ ਸੋਚੋ ਇਧਰਲੇ ਪਾਸੋਂ ਸੋਚੋ ਮੇਰਾ ਕੰਮ ਸੀ ਮੈਂ ਕਿਸਾਨਾਂ ਨੂੰ ਪੁੱਛਿਆ ਫਾਜ਼ਲ ਕਾ ਬੋਰ ਬੱਲੂਆਂਾਂ ਦੇ ਨੂੰ ਉਹ ਕਹਿੰਦੇ ਨਹਿਰਾਂ ਦਾ ਪਾਣੀ ਜੇ ਨਰਮੇ ਨੂੰ ਆ ਜਾਏ ਬੂਟਾ ਸਟਰੋਂਗ ਹੋ ਜਾਂਦਾ ਪਹਿਲੇ ਤਿੰਨ ਪਾਣੀ ਲੱਗ ਜਾਣ ਸੁੰਡੀ ਨਹੀਂ ਲੱਗਣੀ ਵੀਰੋ ਹੱਥ ਖੜੇ ਕਰਕੇ ਦੱਸ ਦਿਓ ਆਉਂਗਾ ਨਾ ਨਹਿਰਾਂ ਦਾ ਪਾਣੀ ਕੱਸੀਆਂ ਸੂਆਂ ਚ ਪਾਣੀ ਆ ਗਿਆ ਨਵੀਆਂ ਪਾਈਪਾਂ ਦੱਬੀਆਂ ਜਾ ਰਹੀਆਂ ਨੇ ਬਸ 2-4 ਮਹੀਨੇ ਹੋਰ ਦੇ ਦਿਓ ਮੋਟਰਾਂ ਟਿਊਬਵਲ ਭੁੱਲ ਜਾਓਗੇ ਨਹਿਰਾਂ ਦਾ ਪਾਣੀ ਤੁਹਾਡੇ ਕੋਲ ਪਹੁੰਚੇਗਾ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਤੁਹਾਡੇ ਤੋਂ ਸਾਥ ਮੰਗਣਾ ਆ ਮੈਂ ਕੱਲਾ ਹੀ ਲੜੀ ਜਾਣਾ ਸੁਪਰੀਮ ਕੋਰਟ ਚ ਲੜਦਾ ਸੈਂਟਰ ਸਰਕਾਰ ਚ ਲੜਦਾ ਗਵਰਨਰ ਨਾਲ ਲੜਾਈ ਰਹਿੰਦੀ ਹੈ ਪੈਸੇ ਦੱਬ ਜਾਂਦੇ ਆ ਪੰਜਾਬ ਦੇ ਬਿੱਲ ਰੋਕ ਲੈਂਦੇ ਆ ਲੜੂਗਾ ਮੈਂ ਮੇਰੀ ਕੋਈ ਲੜਾਈ ਚ ਕਮੀ ਨਹੀਂ ਹੋਣੀ ਪਰ ਇਹ ਮੇਰਾ ਇਕੱਲੇ ਦਾ ਕੰਮ ਨਹੀਂ ਆਪਣਾ ਸਾਰਿਆਂ ਦਾ ਹੈ ਮੈਨੂੰ 13 ਸ਼ਕਤੀਆਂ ਦੇ ਉਹ 13 13 ਹੱਥ ਦੇ ਦੋ ਜਿਹੜੇ ਜਾ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਐਦਾਂ मुट्ठी ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ 1 ਰੁਪਈਆ ਨਹੀਂ ਰੋਕ ਸਕਦਾ ਕੋਈ ਮਾਈ ਦਾ ਲਾਲ ਪੰਜਾਬ ਦਾ 13 ਜੀਰੋ ਕਰੋਗੇ ਬਾਕੀਆਂ ਤੋਂ ਭੱਲੇ ਨਾ ਕੀ ਹੈ ਬਥੇਰੇ ਚੈੱਕ ਕਰਕੇ ਦੇਖ ਲੈ ਸੁਖਬੀਰ ਬਾਦਲ ਸੀ ਤੁਹਾਡਾ ਇਹ ਤੋਂ ਪਹਿਲਾਂ ਵਾਲਾ ਕਦੇ ਬੋਲਿਆ ਪਾਰਲੀਮੈਂਟ ਚ ਕਦੇ ਨਹੀਂ ਮੈਂ ਜਦੋਂ ਹੁੰਦਾ ਸੀ ਉਦੋਂ ਆਉਂਦੇ ਹੀ ਨਹੀਂ ਸੀ ਕਦੇ ਨਾ ਕਦੇ ਇਹਦੀ ਆਵਾਜ਼ ਘੱਟ ਕਰੇ ਮਾਸਟਰ ਕਰ ਹਮਿੰਗ ਹੁੰਦੀ ਹੈ ਵੀਰ ਆਉਂਦੇ ਹੀ ਨਹੀਂ ਸੀ ਕਦੇ ਪਾਰਲੀਮੈਂਟ ਚ ਬੋਲਦਾ ਹੀ ਨਹੀਂ ਸੀ ਕਦੇ ਉਹਨੇ ਕੀ ਲੈਣਾ ਹੈ ਉਹਨੇ ਕੀ ਲੈਣਾ ਉਹਦਾ ਇੱਥੇ ਭੱਜ ਗਿਆ ਉਹ ਤਾਂ ਭੱਜ ਗਿਆ ਫਰੋਜਪੁਰ ਤੋਂ ਤੇ ਫਰੋਜਪੁਰ ਦੀ ਸੀਟ ਤਾਂ ਮੈਂ ਜਾ ਕੇ ਆਇਆ ਮੈਂ ਕੱਲ ਵੀ ਗੁਰੂ ਅਰਸਾ ਏ ਸੀ ਕੱਲ ਵੀ ਮੈਂ ਉੱਧਰ ਫਰੋਜਪੁਰ ਰੂਰਲ ਸੀ ਲੋਕ ਕਹਿੰਦੇ ਜੀ ਸਾਨੂੰ ਲੱਗ ਗਿਆ ਪਤਾ ਵੀ ਕੰਮ ਕੌਣ ਕਰੂ ਵੀਰੋ 3 ਸਾਲ ਆਪਣੀ ਅੱਗੇ ਹਜੇ ਇਸ ਟਰਮ ਦੇ ਸਰਕਾਰ ਦੇ ਪਏ ਨੇ ਤੁਸੀਂ 13 ਬੰਦੇ ਮੈਨੂੰ ਇਹਦੇ ਤੇ ਸੱਤ ਬੰਦੇ ਆਪਣੇ ਪਹਿਲਾਂ ਰਾਜ ਸਭਾ ਚ ਨੇ 20 20 ਤਾਂ ਇਕੱਲੇ ਪੰਜਾਬ ਤੋਂ ਹੀ ਹੋ ਜਾਣਗੇ 20 ਜਦੋਂ ਪੰਜਾਬ ਦੇ ਹੋਗੇ ਆਪਣਾ ਸੈਂਟਰ ਸਰਕਾਰ ਚ ਪਊਗਾ ਹਿੱਸਾ ਤੇ ਤੁਸੀਂ ਦੇਖਿਓ ਸਹੀ ਫਿਰ ਪੰਜਾਬ ਦੀ ਤਰੱਕੀ ਹੁੰਦੀ ਕਿਵੇਂ ਆ ਆ ਜਿਹੜਾ ਐਮਐਲਏ ਸਾਹਿਬ ਨੇ ਕਿਹਾ ਜਿਹੜੇ ਵੀ ਮਸਲੇ ਉਹਨੇ ਸੀਟ ਫਾਰਮ ਵਾਲੇ ਕਹਿੰਦੇ ਨੇ ਸਾਰੇ ਹੱਲ ਕਰਾਂਗੇ ਸਾਰੇ ਹੱਲ ਕਰਾਂਗੇ ਮੈਂ ਕਿਸੇ ਗਰੀਬ ਦਾ ਚੁੱਲ੍ਹਾ ਬੁਜਣ ਨਹੀਂ ਦੇਣਾ ਮੈਂ ਕਿਸੇ ਗਰੀਬ ਦਾ ਚੁੱਲ੍ਹਾ ਬੁਜਣ ਨਹੀਂ ਦੇਣਾ ਚਾਹੇ ਆਵਾਦਕਾਰਾਂ ਦੀ ਗੱਲ ਹੋਵੇ ਚਾਹੇ ਜੋ ਜਿਵੇਂ ਚਾਹਣਿਓ ਉਦਾਂ ਕਰਨਾ ਹੈ ਹਜੇ ਤਾਂ ਮੈਂ ਐਸ ਏਰੀਏ ਚ ਫੂਡ ਪ੍ਰੋਸੈਸਿੰਗ ਦੀਆਂ ਪਲਾਂਟ ਲਾ ਕੇ ਆਉਣੇ ਨੇ ਲੈ ਕੇ ਆਉਣੇ ਨੇ ਕਿੰਨੂਆਂ ਦੇ ਦੇਖੋ ਆਪਾਂ ਨੇ ਕੀ ਕੀਤਾ ਮਿੱਡੇ ਮੀਲ ਜਿਹੜਾ ਸਕੂਲ ਚ ਬੱਚਿਆਂ ਨੂੰ ਕੇਲਾ ਦਿੰਦੇ ਹੁੰਦੇ ਸੀ ਇੱਕ ਅਸੀਂ ਦੋ ਕਿੰਨੂ ਕਰਤੇ ਹਜ਼ਾਰਾਂ ਟਨ ਕਿਨੂੰ ਸਕੂਲਾਂ ਚ ਵਰਤਿਆ ਜਾਊਗਾ ਔਰ ਐਸ ਵਾਰ ਕਿਨੂੰ ਰੋਲਣੀ ਦੇਵਾਂਗੇ ਹੁਣ ਇਹ ਮੇਰੇ ਤੇ ਆ ਕੇਲਾ ਕੇਰਲਾ ਤੋਂ ਮੰਗਾਉਂਦੇ ਆ ਕਿਨੂੰ ਸਾਡੇ ਕੋਲੇ ਉਗਦਾ ਬਾਗ ਸਾਡੇ ਕੋਲੇ ਲੱਗੇ ਹੋਏ ਨੇ ਸੋ ਜਦੋਂ ਅਮਰੂਦਾਂ ਦਾ ਸੀਜ਼ਨ ਆਉ ਉਹ ਅਮਰੂਦ ਜਦੋਂ ਲੀਚੀ ਦਾ ਸੀਜ਼ਨ ਆ ਉਹ ਪਠਾਨਕੋਟ ਦੀ ਲੀਚੀ ਤੇ ਜਦੋਂ ਅੰਬਾਂ ਦਾ ਸੀਜ਼ਨ ਆਊਗਾ ਹਜ਼ਾਰਪੁਰ ਦੇ ਅੰਬ ਅਸੀਂ ਆਪਣੇ ਫਰੂਟ ਦੇਈਏ ਆਪਣੇ ਬੱਚਿਆਂ ਨੂੰ ਅਰੇ ਕਿਉਂ ਬਾਰੋਂ ਮੰਗਾਈਏ ਬਈ ਨਾਲੇ ਕੰਮ ਮਿਲੇ ਇੱਥੇ ਹਾਰਟੀਕਲਚਰ ਜਿਹੜਾ ਆਪੋ ਵੇ ਉਹ ਬਹੁਤ ਵੱਡੀਆਂ-ਵੱਡੀਆਂ ਸਕੀਮਾਂ ਸੋਚੀ ਬੈਠੇ ਆਂ ਬਸ ਤੁਸੀਂ ਇੱਕ ਵਾਰੀ ਇੱਕ ਤਰੀਕ ਨੂੰ ਆਪਣਾ ਫਰਜ਼ ਨਿਭਾ ਦਿਓ ਉਸ ਤੋਂ ਬਾਅਦ ਫਰਜ਼ ਨਿਭਾਉਣ ਦੀ ਡਿਊਟੀ ਸਾਡੀ ਐ ਉਸ ਤੋਂ ਬਾਅਦ ਸਾਡਾ ਕੰਮ ਹੈ ਬੀਜੇਪੀ ਵਾਲੇ ਉਹ ਤਾਂ ਡਰਾ ਕੇ ਚਲੇ ਜਾਂਦੇ ਇੱਥੇ ਪ੍ਰਧਾਨ ਮੰਤਰੀ ਆਇਆ ਗ੍ਰਹਿ ਮੰਤਰੀ ਆਇਆ ਪੰਜਾਬੀਆਂ ਨੂੰ ਧਮਕੀ ਦੇ ਕੇ ਚਲਾ ਗਿਆ ਕਹਿੰਦਾ 4 ਤਰੀਕ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ ਹੈ ਹਿੰਮਤ ਤੁਹਾਡੀ ਸਰਕਾਰ ਤੋੜਨ ਦੀ 92 ਸੀਟਾਂ ਨੇ ਪੰਜਾਬੀਆਂ ਨੇ ਪਿਆਰ ਨਾਲ ਦਿੱਤੀਆਂ ਕੋਈ ਪੈਸੇ ਨਾਲ ਨਹੀਂ ਅਸੀਂ ਜਿੱਤੇ ਕੋਈ ਦਿਹਾੜੀਆਂ ਤੇ ਬੰਦੇ ਨਹੀਂ ਲਿਆਂਦੇ ਹਿੰਮਤ ਹੈ ਕਿ ਸਰਕਾਰ ਤੋੜ ਦੋਂਗੇ ਸਾਡੀ ਉਹ ਤੁਸੀਂ ਆਪਣੀ ਸਰਕਾਰ ਬਚਾ ਲਓ ਉਹੀ ਬਹੁਤ ਹੈ ਤੁਸੀਂ ਆਪਣੀ ਬਚਾਲੋ ਸੈਂਟਰ ਚ ਧਮਕੀਆਂ ਦੇ ਜਾਂਦੇ ਆ ਜੀ ਜਗ੍ਹਾ ਜਗ੍ਹਾ ਤੇ ਆ ਕੇ ਲੋਕ ਸਭਾ ਦੀਆਂ ਵੋਟਾਂ ਮੰਗਣਾ ਐ ਉਹ ਪੰਜਾਬ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਹੋ ਇਹ ਕਿਦੋਂ ਦੀ ਜਾਂਦੀ ਹੈ ਗੱਲ ਇਹਨਾਂ ਨੂੰ ਐ ਲੱਗਦਾ ਹੈ ਸ਼ਾਇਦ ਅਸੀਂ ਬਾਕੀਆਂ ਵਾਂਗੂ ਖਰੀਦ ਲਾਂਗੇ ਉਹ ਭਗਵਾਨ ਤਮਾਨ ਹੈ ਉਹ ਖਰੀਦਿਆ ਤਾਂ ਹੋ ਜਾਂਦਾ ਜਿਹੜਾ ਮੰਡੀ ਚ ਹੋਵੇ ਜਿਹੜਾ ਮੰਡੀ ਚ ਨਹੀਂ ਹੈਗਾ ਉਹਦੀ ਕੀਮਤ ਕੀ ਲਾਓਗੇ ਥੋੜਾ ਥੋੜਾ ਹਜ਼ਾਰਾਂ ਕਰੋੜ ਥੋੜਾ ਫਲਾਨਾ ਧਮਕਾ ਕੁਝ ਨਹੀਂ ਚੱਲੂ ਨਾ ਧਮਕੀ ਚੱਲੂ ਪੰਜਾਬੀਆਂ ਮੁਲਕ ਲੈ ਕੇ ਦਿੱਤਾ ਸੀ 80% ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ ਅੱਜ ਵੀ ਬਾਰਡਰਾਂ ਤੇ ਅਸੀਂ ਖੜੇ ਆ ਇਹ ਨਾ ਸੋਚ ਲਿਓ ਕਿ ਪੰਜਾਬੀਆਂ ਨੂੰ ਧਮਕੀ ਦੇ ਜਾਓਗੇ ਇੱਥੇ ਆ ਕੇ ਪਿਆਰ ਨਾਲ ਪੰਜਾਬੀਆਂ ਦਾ ਜੋ ਮਰਜ਼ੀ ਕਰਾ ਲਓ ਪਰ ਜਦੋਂ ਪੰਜਾਬੀ ਆਪਣੀ ਅਣਖਾ ਬਰੂਤਿਆ ਜਾਂਦਾ ਹੈ ਫਿਰ ਉਹ ਜਵਾਬ ਦੇਣਾ ਵੀ ਜਾਣਦਾ ਹੈ ਕਿਸਾਨ ਬੈਠੇ ਰਹੇ 1.5 ਸਾਲ ਉੱਤੇ 750 ਸ਼ਹੀਦ ਹੋ ਗਿਆ ਮੰਗਣੀ ਪਈ ਨਾ ਮਾਫੀ ਫਿਰ ਮੋਦੀ ਨੂੰ ਕਿ ਮੇਰੇ ਤੋਂ ਗਲਤ ਹੋ ਗਿਆ ਕੰਮ ਨਹੀਂ ਤਾਂ ਕਿਸੇ ਤੋਂ ਮੰਗੀ ਮਾਫੀ ਸੋ ਵੀਰੋ ਇਹ ਗਿੱਦੜ ਮੁਖੀਆਂ ਕਿਸੇ ਹੋਰ ਨੂੰ ਦੇਣ ਅਸੀਂ ਤਾਂ ਪੰਜਾਬ ਵਾਲਿਆਂ ਨਾਲ ਖੜਿਓ ਦੋਨੇ ਹੱਥ ਉੱਪਰ ਜਾ ਕੇ ਤੁਹਾਡੀ ਸਰਕਾਰ ਹੈ ਪਾਤੀ ਉਹ ਪਹਿਲੀ ਵਾਰ ਤਾਂ ਪਹਿਲੀ ਵਾਰ ਤਾਂ ਕੋਈ ਸਰਕਾਰ ਬਣੀ ਹੈ ਜਿੱਜ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾ ਲੈਂਦੇ ਹੋ ਜਿੱਜ ਮੁੱਖ ਮੰਤਰੀ ਨੂੰ ਹੱਥ ਦੇ ਕੇ ਰੋਕ ਲੈਂਦੇ ਹੋ ਜਿੱਜ ਮੁੱਖ ਮੰਤਰੀ ਤੁਹਾਡਾ ਆਪਣਾ ਪੁੱਤ ਹੈ ਭਤੀਜਾ ਹੈ ਛੋਟਾ ਵੱਡਾ ਭਾਈ ਹੈ ਇਸ ਤੋਂ ਪਹਿਲਾਂ ਤਾਂ ਕੱਕੇ ਰਜਵਾੜੇ ਰਾਜੇ ਹੁਣ ਆਇਆ ਆਮ ਲੋਕ ਆਮ ਕਰਨੇ ਸੁਬੀਰੋ ਇਹਨਾਂ ਦੇ ਪਿੱਛੇ ਲੱਗੇ ਉਹ ਵੋਟ ਨਾ ਖਰਾਬ ਕਰ ਲਿਓ ਇੱਕ ਤਰੀਕ ਨੂੰ ਹੈ ਜੀ ਕਿੱਕਲੀ ਉਹ ਕਿਉਂ ਸੁਣ ਗਿਓ ਕਿੱਕਲੀ ਉਹਨਾਂ ਦੀ ਜਾਨ ਪਈ ਐ ਨਿਕਲੀ ਨਾਏ ਤੁਨੂੰ ਸਾਰੀ ਆਉਂਦੀ ਐ ਹੁਣ ਵਾਰ-ਵਾਰ ਕੀ ਸੁਣਾਵਾਂ ਹਾਂਜੀ ਫਿਰ ਇੱਕ ਤਰੀਕ ਨੂੰ ਝਾੜੂ ਵਾਲਾ ਮਾੜਨ ਦੱਬੋਂਗੇ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਾਨੂੰ ਜੇ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਪਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਣ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਹਿਰਾਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਆ ਦੋਕ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ ਮੇਰੀ ਸੁੱਕੀ ਜਾਏ ਜਾਨ ਵੇ ਹੈ ਜੀ ਸਹੀ ਹੈ ਨਾ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਘੁੱਗੀ ਛੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਆ ਲੈ 4 ਜੂਨ ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ ਬੋਲੇ ਸੋਨਹਾਰ ਇਨਕਲਾਬੀਓ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਪਿਆਰ ਦਿੱਤਾ 48 ਡਿਗਰੀ ਟੈਂਪਰੇਚਰ ਦੇ ਵਿੱਚ ਤੁਸੀਂ ਇੱਥੇ ਆਏ ਹੋ ਇਹੋ ਜਿਹੇ ਵੱਡੇ ਲੀਡਰ ਬਾਹਰ ਨਹੀਂ ਨਿਕਲਦੇ ਨਾ ਲੋਕ ਨਿਕਲਣਾ ਇਹ ਤਾਂ ਪਿਆਰ ਹੀ ਆ ਤੁਹਾਡਾ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ ਅੱਕਣ ਨਹੀਂ ਦਿੰਦਾ ਉਹ ਵੱਡੇ ਵੱਡੇ ਦੇਸ਼ ਦੇ ਪੱਤਰਕਾਰ ਕਹਿੰਦੇ ਇੰਨੀਆਂ ਰੈਲੀਆਂ ਕਿਵੇਂ ਕਰ ਲੈਨੇ ਹੋ ਉਹ ਮੈਂ ਕਿਹਾ ਮੂਰੋ ਪਿਆਰ ਹੀ ਇੰਨਾ ਮਿਲਦਾ ਮੈਂ ਕੀ ਕਰਾਂ ਪਿਆਰ ਹੀ ਇੰਨਾ ਮਿਲਦਾ ਮੂਰੋ ਸੋ ਇੱਕ ਤਰੀਕ ਨੂੰ ਝਾੜੂ ਵਾਲਾ ਬਣਨ ਦੱਬ ਦਿਓ ਅਰਵਿੰਦ ਕੇਜਰੀਵਾਲ ਜੀ ਉਹ ਵੀ ਆਏ ਨੇ ਪੰਜਾਬ ਚ ਫਿਰਦੇ ਨੇ ਉਹ ਵੀ ਸਾਨੂੰ ਆਪਦੇ ਵਾਸਤੇ ਵੋਟ ਨਹੀਂ ਚਾਹੀਦੀ ਮੇਰੇ ਵੀਰੋ ਤੁਹਾਡੇ ਜਵਾਕਾਂ ਵਾਸਤੇ ਵੋਟ ਮੰਗਣ ਆਇਆ ਇਹ ਨਾ ਕਹਿ ਦਿਓ ਕਿ ਜੇ ਭਗਵਾਨ ਤਮਾਨ ਫਾਜ਼ਿਲ ਕਾ ਬੱਲੂਆਂ ਨੇ ਬਲ ਦੇ ਦੋ ਤਿੰਨ ਚੱਕਰ ਹੋਰ ਲਾ ਜਾਂਦਾ ਫਿਰ ਉਹਨੂੰ ਵੋਟਾਂ ਹੋਰ ਪਾ ਲੈਂਦੇ ਵੀਰੋ ਮੈਨੂੰ ਵੋਟਾਂ ਨਾ ਪਾਇਓ ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਣ ਨਹੀਂ ਆਇਆ ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ 43000 ਨੌਕਰੀਆਂ ਦੇਤੀਆਂ ਲੱਖਾਂ ਹਜੇ ਦੇਣੀਆਂ ਨੇ ਨੌਕਰੀਆਂ ਬਿਜਲੀ ਤੁਹਾਨੂੰ ਮੁਫਤ ਹੈ ਜਿਦਾ ਜਿਦਾ ਬਿਜਲੀ ਦਾ ਬਿੱਲ ਆਉਂਦਾ ਹੈ ਜ਼ੀਰੋ ਉਹ ਹੱਥ ਖੜਾ ਕਰ ਦਿਓ ਹਾ ਲੋ ਹੁਣ ਇੱਕ ਗੱਲ ਮੇਰੇ ਨਾਲ ਵਾਅਦਾ ਕਰੋ ਜੇ ਮੈਂ ਬਿਜਲੀ ਦਾ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸੀਆਂ ਤੇ ਕਾਲੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ ਜ਼ੀਰੋ ਦਾ ਬਦਲਾ ਜ਼ੀਰੋ ਨਾਲ ਦੇ ਦਿਓ ਹੋ ਗਿਆ ਕੰਮ ਲੋਕਾਂ ਕੋ ਅਕਸਰ ਕਹਿੰਦੇ ਸੁਣਾ ਹੈ जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे दुनिया हथूपर जाके दो नारे ला दियो